ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਵਧਣ ਕਰਕੇ ਕਿਸਾਨਾਂ ਦੀ ਹਜ਼ਾਰਾਂ ਏਕੜ ਝੋਨੇ ਦੀ ਫਸਲ ਬਰਬਾਦ ਹੋ ਗਈ ਹੈ। ਜ਼ਿਲ੍ਹਾ ਤਰਨਤਾਰਨ ਦੇ ਪਿੰਡ ਜਲਾਲਾਬਾਦ ਵਿਖੇ ਪੀੜਤ ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਵਿੱਚ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਦੇ ਕਰਕੇ ਉਹਨਾਂ ਦੀ ਝੋਨੇ ਅਤੇ ਗੰਨੇ ਦੀ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ, ਪਰ ਅਜੇ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦੀ ਸਾਰ ਲੈਣ ਲਈ ਨਹੀਂ ਪਹੁੰਚਿਆ। ਇਸ ਮੌਕੇ ਤੇ ਪੀੜਤ ਕਿਸਾਨਾਂ ਨੇ ਪੰਜਾਬ ਸਰਕਾਰ ਦੇ ਕੋਲੋਂ ਹੁਣ ਮੰਗ ਕੀਤੀ ਹੈ ਕਿ ਸਪੈਸ਼ਲ ਗੋਦਾਵਰੀ ਕਰਾ ਕੇ ਉਹਨਾਂ ਨੂੰ ਬਣਦਾ ਯੋਗ ਮੁਆਵਜ਼ਾ ਦਿੱਤਾ ਜਾਵੇ।
ਹਾਂਜੀ ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਮਾਸਟਰ ਗੁਰਮੀਤ ਸਿੰਘ ਜਲਾਲਾਬਾਦ ਜੀ।
ਕੀ ਕਹਿਣਾ ਚਾਹੋਗੇ, ਤੁਹਾਡੇ ਪਿੱਛੇ ਜਿਹੜੀਆਂ ਤੁਹਾਡੀਆਂ ਫਸਲਾਂ ਬਰਬਾਦ ਹੋ ਚੁੱਕੀਆਂ ਹੈ, ਹਰ ਸਾਲ ਹੀ ਤਕਰੀਬਨ ਇਦਾਂ ਹੁੰਦਾ, ਕੀ ਕਹਿਣਾ ਚਾਹੋਗੇ?
2023 ਦੇ ਵਿੱਚ ਵੀ ਕਰੋੜਾਂ ਰੁਪਈਆਂ ਦਾ ਨੁਕਸਾਨ ਹੋਇਆ ਔਰ ਅੱਜ 2025 ਆ ਗਈ ਆ, ਇਹਦੇ ਵਿੱਚ ਵੀ ਕਰੋੜਾਂ ਅਰਬਾਂ ਰੁਪਈਆਂ ਦਾ ਜਲਾਲਾਬਾਦ ਮੰਡ ਏਰੀਏ ਦਾ ਕਿਸਾਨਾਂ ਦਾ ਨੁਕਸਾਨ ਆ। ਆ ਤੁਸੀਂ ਸਾਰੇ ਕਿਸਾਨ ਵੇਖ ਸਕਦੇ ਜੇ ਅੱਜ ਕਿੰਨੀ ਦੁਵਿਧਾ ਦੀ ਹਾਲਾਤ 'ਚ ਖੜੇ ਆਗੇ, ਅੱਖਾਂ ਦੇ ਵਿੱਚ ਹੰਝੂ ਆ ਤੇ ਬੁਰਾ ਹਾਲ ਆ ਹਰ ਇੱਕ ਦਾ। ਆ ਵੇਖੋ ਝੋਨੇ ਅਸੀਂ ਸਾਡੇ ਜਿੰਨੇ ਹੈਗੇ ਆ ਫਸਲਾਂ ਸਾਰੀਆਂ ਟੋਟਲ ਬਰਬਾਦ ਹੋ ਗਈਆਂ। ਗੰਨੇ ਦੀਆਂ ਫਸਲਾਂ ਪਿੱਛੇ ਨੂੰ ਖਿਆਲ ਮਾਰ ਕੇ ਵੇਖੋ, ਸਾਰੀਆਂ ਹੀ ਬਰਬਾਦ ਹੋ ਰਹੀਆਂ ਵਾ। ਕੋਈ ਵੀ ਫਸਲ ਪੱਠਿਆਂ ਤੋਂ ਲੈ ਕੇ ਹਰ ਚੀਜ਼ ਬਰਬਾਦ ਹੋ ਗਈ ਆ। ਅਸੀਂ ਇੰਨੇ ਪਰੇਸ਼ਾਨ ਆ ਪੰਜਾਬ ਸਰਕਾਰ ਕੋਲੋਂ ਵੀ ਕੋਈ ਗੱਲ ਕਰ ਨਹੀਂ ਸਕਦੇ। ਅਸੀਂ ਕੀ ਕਰੀਏ, ਸਾਡੀ ਮਜਬੂਰੀ ਆ। 2023 ਦੇ ਵਿੱਚ ਵੀ ਸਾਨੂੰ ਪੂਰਾ ਮੁਆਵਜ਼ਾ ਨਹੀਂ ਦਿੱਤਾ ਇਹਨਾਂ ਨੇ। ਅੱਜ ਵੀ ਸਰਕਾਰ ਨੂੰ ਚਾਹੀਦਾ ਵੀ ਉਹ ਆ ਕੇ ਕੋਈ ਸਪੈਸ਼ਲ ਗਰਦੌਰੀ ਕਰਨ, ਉਹਨਾਂ ਦੇ ਤਹਿਸੀਲਦਾਰ ਆਉਣ, ਉਹਨਾਂ ਦੇ ਐਸਡੀਐਮ ਆਉਣ, ਆ ਕੇ ਪ੍ਰੋਗਰਾਮ ਵੇਖਣ ਵੀ ਆ ਕੀ ਆ। ਕਿਸੇ ਨੇ ਸਾਡੀ ਅਜੇ ਤੱਕ ਸਾਰ ਨਹੀਂ ਲਈ। ਅੱਜ ਸਵੇਰੇ ਦੋ ਪਟਵਾਰੀ ਆਏ ਆ, ਪਰ ਉਹਨਾਂ ਨੇ ਵੀ ਸਾਨੂੰ ਨਹੀਂ ਬੁਲਾਇਆ ਪੰਚਾਇਤ ਨੂੰ, ਨਾ ਕਿ ਹੋਰ ਮੋਤਬਾਰ ਬੰਦਿਆਂ ਨੂੰ। ਸਾਡੇ ਇੱਕ ਐਕਸ ਸਰਪੰਚ ਕੋਲ ਆ ਕੇ ਆਏ ਆ ਤੇ ਗੱਲ ਦੱਸ ਕੇ ਚੱਲ ਗਿਆ। ਉਹਨਾਂ ਨੂੰ ਚਾਹੀਦਾ ਸੀ ਕਿ ਬਾਕੀ ਬੰਦੇ ਇਕੱਠੇ ਕਰਕੇ ਸਾਰਾ ਕੁਝ ਪੁੱਛਦੇ, ਅਸੀਂ ਉਹਨਾਂ ਨੂੰ ਆਪਣਾ ਹਾਲ ਬਿਆਨ ਕਰਦੇ ਕਿ ਸਾਡੇ ਕੀ ਹਾਲਾਤ ਆ। ਅਸੀਂ ਬਹੁਤ ਦੁਖੀ ਹਾਂ। ਪੰਜਾਬ ਸਰਕਾਰ ਦਾ ਚੁਣਿਆ ਹੋਇਆ ਸਾਡਾ ਨੁਮਾਇੰਦਾ ਦਲਬੀਰ ਟੌਂਗ, ਜਿਹੜਾ ਇੱਕ ਵਾਰੀ ਵੀ ਸਾਡੇ ਏਰੀਏ ਦੇ ਵਿੱਚ ਨਹੀਂ ਆਇਆ। ਉਹਨੂੰ ਤਿੰਨਾਂ, ਪਹਿਲੀ ਗੱਲ ਤੇ ਜਿੰਨਾ ਉਹਦਾ ਸਮਾਂ ਲੰਘ ਗਿਆ, ਅੱਜ ਤੱਕ ਨਹੀਂ ਆਇਆ। 2023 ਚ ਵੀ ਅਸੀਂ ਉਹਨੂੰ ਕਲਪਦੇ ਰਹੇ ਵੀ ਤੂੰ ਸਾਡਾ ਆ ਕੇ ਪ੍ਰੋਗਰਾਮ ਵੇਖ, ਸਾਡੇ ਮਾਰੇ ਗਏ ਆ ਸਾਰੇ ਕਿਸਾਨ ਮੰਡ ਏਰੀਏ ਦੇ, ਉਹ ਨਹੀਂ ਆਇਆ। ਤੇ ਹੁਣ 2025 ਦੇ ਵਿੱਚ ਵੀ ਇਹੋ ਹਾਲਾਤ ਆ। 2025 ਚ ਵੀ ਅਜੇ ਤੱਕ ਉਹ ਬੰਦਾ ਇਹਨਾਂ ਲਾਈਨਾਂ ਦੇ ਉੱਪਰ ਕਦੀ ਲੰਘਿਆ ਨਹੀਂਗਾ। ਪਿੰਡ ਜਲਾਲਾਬਾਦ ਦੀ ਤੇ ਹੋਰ ਕੰਢੇ ਵਾਲੇ ਪਿੰਡਾਂ ਦੀ ਕੋਈ ਸਾਰ ਨਹੀਂ ਲਈ। ਅਸੀਂ ਇੱਕ ਪਿੰਡ ਦੀ ਗੱਲ ਨਹੀਂ ਕਰਦੇ, ਅਸੀਂ ਹਰੀਕਿਆਂ ਤੋਂ ਲੈ ਕੇ ਬਿਆਸ ਤੱਕ ਤੇ ਬਿਆਸ ਤੋਂ ਲੈ ਕੇ ਵੀ ਅਗਲੇ ਪਿੰਡਾਂ ਦੀ ਗੱਲ ਕਰਦੇ ਹਾਂ ਕਿ ਸਾਰੇ ਲੋਕਾਂ ਦਾ, ਸਾਰੇ ਕਿਸਾਨਾਂ ਦਾ ਜਿਹੜਾ ਮਸਲਾ ਉਹ ਹੱਲ ਹੋਣਾ ਚਾਹੀਦਾ ਵਾ। ਪੰਜਾਬ ਸਰਕਾਰ ਨੂੰ ਇੱਕ ਸਪੈਸ਼ਲ ਗਰਦੌਰੀ ਕਰਕੇ ਜੋ ਨੁਕਸਾਨ ਹੋਇਆ ਵਾ ਉਹਦਾ ਮੁਆਵਜ਼ਾ ਦੇਣਾ ਚਾਹੀਦਾ ਵਾ। ਅਸੀਂ ਸਮੁੱਚੀ ਪੰਚਾਇਤ, ਸਮੁੱਚਾ ਪਿੰਡ ਜਲਾਲਾਬਾਦ ਅਸੀਂ ਬੇਨਤੀ ਕਰਦੇ ਹਾਂ ਡੀਸੀ ਸਾਹਿਬ ਨੂੰ ਵੀ ਉਹ ਸਵੇਰੇ ਹੀ ਆਪਣੇ ਨੁਮਾਇੰਦੇ ਘਲਾ ਕੇ, ਤਹਿਸੀਲਦਾਰ ਘਲਾਵੇ, ਐਸਡੀਐਮ ਘਲਾਵੇ, ਜਿਨ੍ਹਾਂ ਨੂੰ ਵੀ ਘਲਾਉਣਾ ਵਾ ਘਲਾ ਕੇ ਸਾਡੀ ਸਾਰ ਲਵੇ।
ਧੰਨਵਾਦ ਜੀ, ਬਹੁਤ ਮਿਹਰਬਾਨੀ।
ਜੇਕਰ ਪਿੰਡ 'ਚ
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ,
ਅੱਛਾ, ਅੱਗੋਂ ਵਾਲਾ
ਰਜਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ?
ਜਲਾਲਾਬਾਦ ਪਿੰਡ ਮੇਰਾ। ਮੈਂ ਇਹੋ ਕਹਿਣਾ ਚਾਹੁੰਦਾ ਜੀ, ਜਦੋਂ ਤੇ ਕਣਕਾਂ ਦੇ ਨਾੜ ਨੂੰ ਅੱਗ ਲੱਗਦੀ ਆ, ਉਦੋਂ ਇਹਨਾਂ ਦੇ ਸੈਂਟਰ ਜਿਹੜੇ ਲੱਗਦੇ ਜਿਹੜੇ ਉਹਨਾਂ ਨੂੰ ਬੜੀ ਛੇਤੀ ਪਤਾ ਲੱਗਦਾ ਜੀ ਫਲਾਣੇ ਥਾਂ ਅੱਗ ਲੱਗੀ ਆ। ਹੁਣ ਕਿੰਨੇ ਦਿਨਾਂ ਦਾ ਪਾਣੀ ਆਇਆ, ਹੁਣ ਵੀ ਪੰਜਾਬ ਸਰਕਾਰ ਨੂੰ ਕੁਝ ਨਹੀਂ ਦੀਦਾ ਵੀ ਇੱਥੇ ਕਿੱਥੇ ਪਾਣੀ ਆਇਆ, ਕਿੱਥੇ ਨਹੀਂ ਆਇਆ।
ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਆਇਆ?
ਕੋਈ ਚੀਜ਼ ਨਹੀਂ ਇੱਥੇ ਵੜਦਾ, ਕੋਈ ਨੁਮਾਇੰਦਾ ਕੋਈ ਵੜਿਆ ਹੀ ਨਹੀਂ ਅਜੇ ਤੱਕ ਇੱਥੇ।
ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ?
ਸਾਡਾ ਲਾ ਲਓ ਵੀ ਬਹੁਤ ਜ਼ਿਆਦਾ ਅਰਬਾਂ ਦਾ ਨੁਕਸਾਨ ਹੋਇਆ।
ਅਰਬਾਂ ਰੁਪਈਆਂ ਦਾ
ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਕੋਲ ਉਹ ਮੰਗ ਕਰਦੇ ਹਾਂ ਵੀ ਸਾਨੂੰ ਕੋਈ ਡੀਸੀ ਸਾਹਿਬ ਆਪਣਾ ਕੋਈ ਆਪਣਾ ਨੁਮਾਇੰਦਾ ਘੱਲਣ ਤੇ ਸਾਡੀ ਜਿਹੜਾ ਸਾਰੇ ਆਪਣੇ ਗਰਦੌਰੀ ਕੀਤੀ ਜਾਵੇ, ਸਪੈਸ਼ਲ ਗਰਦੌਰੀ ਕੀਤੀ ਜਾਵੇ ਤੇ ਜੋ ਵੀ ਸਾਡਾ ਹਾਲਾਤ ਵੇਖੇ ਜਾਣ ਤੇ ਉਹਨਾਂ ਦੇ ਹਿਸਾਬ ਨਾਲ ਸਾਨੂੰ ਬਣਦੀ ਕੋਈ ਮੁਆਵਜ਼ਾ ਜੋ ਦਿੱਤਾ ਜਾਵੇ।
ਸਪੈਸ਼ਲ ਗਰਦੌਰੀ ਕਰੋ, ਏਰੀਏ ਦੀ ਸਪੈਸ਼ਲ ਗਰਦੌਰੀ ਕੀਤੀ ਜਾਵੇ।
ਮਾਲ ਡੰਗਰਾਂ ਲਈ ਕੋਈ ਜ਼ਿਆਦਾ ਨਹੀਂ ਗਾ।
ਹਾਂਜੀ ਬਾਪੂ ਜੀ, ਕੀ ਨਾਮ ਆ?
ਕਾਬਲ ਸਿੰਘ ਜੀ।
ਕੀ ਕਹੋਗੇ?
ਮੈਂ ਕਹਿਣਾ ਚਾਹੁੰਦਾ ਵੀ ਜਲਾਲਾਬਾਦ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਤੇ ਨਾ ਕੋਈ ਮਾਲ ਡੰਗਰਾਂ ਵਾਸਤੇ ਪੱਠਾ ਕਨੂੰ ਵਿਚਾਰੇ ਦਾ ਪ੍ਰਬੰਧ ਆ, ਕੋਈ ਲੈਣਾ ਨਹੀਂ ਦੇਣਾ, ਕੋਈ ਪ੍ਰੋਫੈਸ਼ਨ ਵਾਲਾ ਨਹੀਂ ਅਜੇ ਤੱਕ ਪਹੁੰਚਿਆ। ਸਾਰਾ ਪਿੰਡ ਸਾਰਾ ਦੁਖੀ ਹੋਇਆ ਪਿਆ ਜੀ।
ਅੱਛਾ, ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਵੀ ਮੁਆਵਜ਼ਾ ਜ਼ਿਆਦਾ ਤੋਂ ਜ਼ਿਆਦਾ ਦਿੱਤਾ ਜਾਵੇ, ਡੰਗਰਾਂ ਦਾ ਪ੍ਰਬੰਧ ਕੀਤਾ ਜਾਵੇ ਮਾਲ ਡੰਗਰ ਵਾਸਤੇ ਜੀ।
ਅਜੇ ਤੱਕ ਕੋਈ ਐਮਐਲਏ ਹਲਕਾ ਵਿਧਾਇਕ?
ਕੋਈ ਐਮਐਲਏ ਹਲਕਾ ਨਹੀਂ ਆਇਆ, ਨਾ ਕੋਈ ਪਟਵਾਰੀ ਆਇਆ, ਨਾ ਤਹਿਸੀਲਦਾਰ, ਨਾ ਕਨਕੋ, ਕੋਈ ਨਹੀਂ ਆਇਆ ਜੀ।
ਪੰਜਾਬ ਸਰਕਾਰ ਕਹਿੰਦੀ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਆ, ਤੇ ਕੀ ਕਹਿਣਾ ਚਾਹੋਗੇ ਫਿਰ?
ਕਿਸਾਨ ਕਿੱਥੇ ਹੱਕ ਦਿੰਦੇ? ਕੋਈ ਪਾਣੀ ਬਰਸਾਤਾਂ ਦਾ ਆਉਂਦਾ, ਕੋਈ ਹੋਰ ਜ਼ਿਆਦਾ ਗੌਰਮੈਂਟ ਛੱਡੀ ਜਾਂਦੀ ਹੈ। ਜਦੋਂ ਪਹਿਲਾਂ ਪਾਣੀ ਦਾ ਡੈਮ ਭਰੇ ਪਏ ਉਦੋਂ ਕੋਈ ਨਹੀਂ ਛੱਡਿਆ ਇਹਨੇ, ਉਦੋਂ ਕਰਦੇ ਵੀ ਥੋੜ੍ਹਾ ਥੋੜ੍ਹਾ ਛੱਡੀ ਜਾਈਏ ਤੇ ਨੁਕਸਾਨ ਨਾ ਇੰਨਾ ਹੁੰਦਾ ਜੀ।